ਸਾਲੇ ਸਾਲ ਦੀਵਾਲੀ ਆਉਂਦੀ ਹੈ ਕਰੀਬਨ ਕਰੀਬਨ ਅਮਾਵਸ ਇੱਕ ਪਰਪੇਖ ਚੁਣਿਆ ਗਿਆ ਹੈ ਮਨੁੱਖ ਦੀ ਜ਼ਿੰਦਗੀ ਅਮਾਵਸ ਦੀ ਤਰ੍ਹਾਂ ਮਸਿਆਦੇ ਤਰ੍ਹਾਂ ਰਾਤ ਵੀ ਪਰ ਹਨੇਰੀ ਰਾਤ ਪੂਰਨ ਮਾਸ਼ੀ ਦੀ ਰਾਤ ਨੂੰ ਦੀਵਾਲੀ ਨਹੀਂ ਆਉਂਦੀ ਉਹਦੇ ਰੱਬ ਨੇ ਦੀਵਾਲੀ ਕੀਤੀ ਹੁੰਦੀ ਚੰਨ ਜਾੜੇ ਆਉਂਦਾ ਸਾਨੂੰ ਦੀਵੇ ਜਲਣ ਦੀ ਕੀ ਲੋੜ ਹੁਣ ਇੱਕ ਵੱਡਾ ਦੀਵਾ ਜਲਾ ਛੜਿਆ ਰਾਤ ਨੂੰ ਪੂਰਨ ਮਾਸ਼ੀ ਆਪਦੇ ਗਿਆਤ ਲਈ ਅਰਜ਼ ਕਰਾਂ ਮਾਵਸ ਦੇ ਵਿੱਚ ਕਿਉਂ ਦੀਵਾਲੀ ਆਉਂਦੀ ਏ ਇੱਕ ਪਰਪੀਖ ਸੁਣਿਆ ਗਿਆ ਹੈ ਇਹ ਮਨੁੱਖ ਤੂੰ ਮਸੀਹਾ ਦੇ ਰਾਤ ਦੀ ਤਰ੍ਹਾਂ ਤੇ ਮਸੀਹਾ ਦੀ ਰਾਤ 8 ਘੰਟੇ 10 ਘੰਟੇ 12 ਘੰਟੇ ਦੀ ਹੋਵੇਗੀ ਔਰ ਕਿੰਨੀ ਕ ਹੋਵੇਗੀ 14 ਘੰਟੇ ਦੀ ਹੋ ਜਾਏ ਕਦੀ ਦਿਨ ਵੱਡੇ ਹੁੰਦੇ ਨੇ ਕਦੀ ਰਾਤਾਂ ਵੱਡੀਆਂ ਹੁੰਦੀਆਂ ਨੇ ਜ਼ਿੰਦਗੀ ਦੇ ਚ ਜਿਹੜੀ ਮਸੀਹਾ ਦੀ ਰਾਤ ਹੈ ਕਈ ਦਫਾ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਏ ਕਦੀ ਦੀਵਾ ਜਲਦਾ ਹੀ ਨਹੀਂ ਚਾਨਣਾ ਹੁੰਦਾ ਹੀ ਨਹੀਂ ਬੜੀ ਲੰਬੀ ਰਾਤ ਬੜਾ ਲੰਮਾ ਅੰਧੇਰਾ ਅੰਧੇਰੇ ਰਾਹ ਨਾ ਕੋਈ ਹੋਂ ਬਾਲ ਵੀ ਉੱਨੇ ਹੀ ਹੋਈ ਅੰਧੇਰੇ ਰਾਹ ਨਾ ਕੋਈ ਅੰਧੇਰੇ ਚ ਰਸਤਾ ਦਿਖਾਈ ਨਹੀਂ ਦਿੰਦਾ ਤਾਂ ਚਲਾਂਗੇ ਕਿ ਕਿਸ ਤਰ੍ਹਾਂ ਚਲਾਂਗੇ ਮੈਂ ਅਕਸਰ ਅਰਜ਼ ਕਰਦਾ ਹੁੰਦਾ ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ ਕੋਈ ਪਰਦਾ ਨਹੀਂ ਅੰਧੇਰੇ 'ਚ ਪਹਾੜ ਨਹੀਂ ਦਿਖਾਈ ਦਿੰਦੇ ਅੰਧੇਰੇ 'ਚ ਦਰਿਆ ਨਹੀਂ ਦਿਖਾਈ ਦਿੰਦਾ ਭਾਵੇਂ ਤਿੰਨ ਹਿੱਸੇ ਪਾਣੀ ਹੈ ਸਮੁੰਦਰ ਰਾਤ ਦੇ ਸਮੁੰਦਰ ਵੀ ਨਹੀਂ ਦਿਖਾਈ ਦਿੰਦਾ ਐਨਾ ਵੱਡਾ ਸਮੁੰਦਰ ਇੰਨੀ ਜਗ੍ਹਾ ਘੇਰੀ ਹੈ ਜਿਸ ਨੇ ਨਹੀਂ ਦਿਖਾਈ ਦਿੰਦਾ ਅੰਧੇਰੇ 'ਚ ਜੰਗਲ ਦਰਖਤ ਨਹੀਂ ਦਿਖਾਈ ਦਿੰਦੇ ਪਹਾੜ ਨਹੀਂ ਦਿਖਾਈ ਦਿੰਦੇ ਸ਼ਹਿਰ ਨਹੀਂ ਦਿਖਾਈ ਦਿੰਦੇ ਸ਼ਹਿਰਾਂ ਦੀਆਂ ਗਲੀਆਂ ਨਹੀਂ ਦਿਖਾਈ ਦਿੰਦੇ ਘਰ ਦੇ ਚ 10 ਬੰਦੇ ਬੈਠੇ ਨੇ ਇੱਕ ਵੀ ਨਹੀਂ ਦਿਖਾਈ ਦੇਂਦਾ ਅੰਧੇਰੇ ਵਿੱਚ ਇੱਕ ਵੀ ਨਹੀਂ ਦਿਖਾਈ ਦੇਦਾ ਕਈ ਦਾ ਬੰਦੇਰੇ ਚ ਆਪਣਾ ਹੱਥ ਵੀ ਨਹੀਂ ਦਿਖਾਈ ਦੇਦਾ ਨਹੀਂ ਦਿਖਾਈ ਦੇਦਾ ਬਾਰ ਦਾ ਇਹ ਅੰਧੇਰਾ ਦਾਈ ਮੇ ਨਹੀਂ ਹੈ ਲੰਬਾ ਨਹੀਂ ਹੈ ਪਾਉ ਜਾਂ ਤੇ ਕੇ ਜੇ ਅੰਧੇਰੀ ਰਾਤ ਆ ਗਈਏ ਕੋਈ ਨਹੀਂ ਅਸੀਂ ਦੀਵਾ ਬਾਲਾਂਗੇ ਬੱਤੀ ਜਲਾਵਾਂਗੇ ਰੋਸ਼ਨੀ ਕਰਾਂਗੇ ਕਰਦੇ ਸ ਅੰਧੇਰਾ ਹੈ ਪਹਿਲੇ ਪ੍ਰਵੇਸ਼ ਕਰਦੇ ਆ ਪਹਿਲਾ ਕੰਮ ਕੀ ਕਰਦੇ ਆ ਬੱਤੀ ਜਲਾਉਂਦੇ ਕੋਈ ਦਿਖਾਈ ਤੇ ਦੇਵੇ ਤਾਂ ਅੰਦਰ ਚਲੇ ਗਏ ਕੋਈ ਦਿਖਾਈ ਤੇ ਦੇਵੇ ਫਿਰ ਕੁਝ ਕੰਮ ਕਰੀਏ ਲੇਕਿਨ ਮੈਂ ਫਿਰ ਦੋਰਾਉਂਾ ਮਾਨਸਿਕ ਤਲ ਤੇ ਤੇ ਕਈ ਜਨਮਾਂ ਤੋਂ ਅੰਧੇਰਾ ਇਸ ਜਨਮ ਦੀ ਗੱਲ ਵੀ ਨਹੀਂ ਇਹ ਜੀਵਨ ਨੂੰ ਗੁਰਬਾਣੀ ਰਾਤ ਨਾਲ ਤਸਵੀਰ ਦਿੰਦੀ ਹੈ ਸਗਲੀ ਰੈਨ ਅੰਧਾਰੀ ਗੁਜ਼ਰੀ ਸੇਵ ਸਤਗੁਰ ਚਾਨਣ ਹੋਏ ਜਿੰਦਗੀ ਦੀ ਸਾਰੀ ਰਾਤ ਅੰਧੇਰੇ ਚ ਲੰਘੀ ਅੰਧੇਚ ਤੁਮੇ ਫਿਰ ਅਰਜ਼ ਕਰਾਂ ਅੰਧੇਰੇ ਠੋਕਰਾਂ ਦੁੱਖ ਹੈ ਦੁੱਖ ਹੈ ਫਿਰ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ ਨਿਵਰਤੀ ਦਾ ਸਾਧਨ ਵੀ ਹੈ ਕਿ ਗੁਰੂ ਦੀ ਬਾਣੀ ਸਤਗੁਰ ਦੇ ਬਚਨ निवृत्ति ਦਾ ਸਾਧਨ ਵੀ ਹੈ। ਤਾਂ ਫਿਰ ਕਹਿਣਾ ਪੈਗਾ ਸੁਖ ਹੈ। ਸੁਖ ਹੈ। ਸੁਖ ਹੈ। ਹੁਣ ਜਿੱਥੇ ਸਤਿਗੁਰੂ ਕਹਿ ਦਿੰਦੇ ਨੇ ਨਾ ਨੇਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ, ਸਾਰੇ ਹੀ ਰੋਗੀ ਨੇ। ਫਿਰ ਉਹੀ ਜੋਤ ਪੰਜਵੇਂ ਘਰ ਦੇ ਚ ਕਹਿੰਦੀ ਹੈ ਦੁੱਖ ਨਹੀਂ। ਸਭ ਸੁਖ ਹੀ ਹੈ રે। ਆਰ ਨਹੀਂ ਸਭ ਜیتے। ਕੋਈ ਦੁੱਖ ਨਹੀਂ ਹੈ ਹੀ ਨਹੀਂ। ਸਭ ਸੋਖੀ ਸੋਖੇ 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 ਕੋਈ ਹਾਰ ਨਹੀਂ ਹੈ ਜੀਤੇ ਜਿੱਤ ਤੇ ਜੀਤੇ ਜਿੱਤ ਤੇ ਦੁੱਖ ਨਾ ਹੈ ਆਮ ਸਜਣਾ ਨੂੰ ਲੱਗੇਗਾ ਤੇ ਦੋਵੇਂ ਵਿਰੋਧੀ ਬਚਨ ਨੇ ਪਹਿਲੀ ਜੋਤ ਕੁਝ ਹੋਰ ਕਹਿ ਰਹੀ ਹੈ ਪਹਿਲੇ ਘਰ ਦੇ ਚ ਪੰਜਵੇਂ ਘਰ ਦੇ ਚ ਉਹੀ ਜੋਤ ਕੁਝ ਹੋਰ ਕਹਿ ਰਹੀ ਹੈ ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖੀਆ ਸਭ ਸੰਸਾਰ सारे दुखी ने ते सारे रोगी भी ने जो जो दी से सो सो रोगी रोग रहत मेरा सतगुर जो जोगी ही रोगी ने सारे दुखी ने फिर घर दिश कह रही है दुख ना ही है ही नहीं दुख ना ही सब सुख ही है रे हार नहीं सब जेते बुरा नहीं सब भला ही है रे ਏ ਕਾਏ ਕੀ ਨੇਤੇ ਐ ਮੇਰੇ ਨਾਲ ਬੁਰਾ ਹੋ ਗਿਆ ਉਹ ਮੇਰੇ ਨਾਲ ਬੁਰਾ ਹੋ ਗਿਆ ਉਹ ਮੇਰੇ ਨਾਲ ਠੀਕ ਨਹੀਂ ਹੋਇਆ ਉਹ ਕਮ ਮੇਰੇ ਨਾਲ ਠੀਕ ਨਹੀਂ ਹੋਇਆ ਐ ਬੁਰਾ ਹੋ ਗਿਆ ਉਹ ਬੁਰਾ ਹੋ ਗਿਆ ਕੁਝ ਵੀ ਬੁਰਾ ਨਹੀਂ ਜੋ ਕੁਝ ਵੀ ਹੋਇਆ ਠੀਕ ਹੋਇਆ ਠੀਕ ਹੋਇਆ ਜੋ ਵੀ ਮੇਰੇ ਨਾਲ ਹੋਇਆ ਠੀਕ ਹੋਇਆ ਔਰ ਇਹੀ ਹੋਣਾ ਚਾਹੀਦਾ ਸ ਬੜੀ ਵੱਡੀ ਬੜੀ ਵੱਡੀ ਹਸੀ ਤੇ ਕਵਾਂਗੇ ਇਹ ਸਾਡੇ ਨਾਲ ਠੀਕ ਹੋਇਆ ਇਹ ਸਾਡੇ ਨਾਲ ਗਲਤ ਹੋਇਆ ਇਹ ਠੀਕ ਹੈ ਤੇ ਇਹ ਗਲਤ ਹੈ ساری ਜ਼ਿੰਦਗੀ ਅਸੀਂ ਇਹੀ ਤੇ ਨਿਰਣਾ ਕਰਦੇ ਰਹਿੰਦੇ ਆ ਪਰ ਮਹਾਰਾਜ ਕਹਿ ਰਹੇ ਨੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਕਾਏ ਕੀ ਨੇ ਤੇ ਉਸ ਇੱਕ ਦੀ ਨੀਅਤ ਕੰਮ ਪਈ ਕਰਦੀ ਉਸ ਇੱਕ ਦਾ ਵਿਧਾਨ ਕੰਮ ਪਿਆ ਕਰਦਾ ਉਸ ਇੱਕ ਦਾ ਫੈਸਲਾ ਚੱਲਦਾ ਪਿਆ ਉਸ ਇੱਕ ਦੀ ਸਮਝ ਚਲਦੀ ਪਈ ਹੈ ਦੁੱਖ ਨਾ ਹੈ ਸਭ ਸੁਖ ਹੀ ਹੈ ਰੇ ਕੋਈ ਦੁੱਖ ਨਹੀਂ ਹੈ ਸੁਖ ਹੀ ਸੁਖ ਹੈ ਹਾਰ ਨਹੀਂ ਸਭ ਜੇਤੇ ਕੋਈ ਹਾਰ ਨਹੀਂ ਹੈ ਜਿੱਤੇ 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 ਹੁਣ ਮੈਂ ਫਿਰ ਦੋਹਰਾਵਾਂ ਦੁੱਖ ਹੈ ਦੁੱਖ ਹੈ ਤੋ ਦੁੱਖ ਦਾ ਕਾਰਨ ਵੀ ਹੈ ਅਗਿਆਨ ਅਗਿਆਨ ਫਿਰ ਮੈਂ ਅਰਜ ਕਰਾਂ ਨਿਵਰਤੀ ਦਾ ਸਾਧਨ ਵੀ ਹੈ ਨਿਵਰਤੀ ਦਾ ਸਾਧਨ ਵੀ ਹੈ ਗਿਆਨ ਗਿਆਨ ਫਿਰ ਕਹਿਣਾ ਪਵੇਗਾ ਕੋਈ ਦੁੱਖ ਨਹੀਂ ਹੈ ਸੁਖ ਹੈ ਸੁਖ ਹੈ ਸੁਖ ਹੈ ਨਹੀਂ ਤੇ ਫਿਰ ਕਹਿਣਾ ਪਵੇਗਾ ਦੁੱਖ ਹੈ ਦੁੱਖ ਹੈ ਦੁੱਖ ਹੈ اور ਸਾਰੇ ਹੀ ਦੁਖੀ ਨੇ ਰੋਗ ਹੈ ਰੋਗ ਹੈ ਸਾਰੇ ਹੀ ਰੋਗੀ ਨੇ ਸੋਗ ਹੈ ਸੋਗ ਹੈ ਸਾਰੇ ਹੀ ਚਿੰਤਾਤੁਰ ਨੇ ਸਾਰੇ ਜੋ ਹੈ ਸੋਗੀ ਨੇ ਦੁੱਖ ਹੈ ਇਹਦਾ ਕਾਰਨ ਵੀ ਹੈ अंधेरा अज्ञान कारण है यही कारण है। अज्ञान करके दुख है ना समझी करके दुख है निवृत्ति का साधन भी है ज्ञान, ज्ञान अज्ञान जाएगा दीवा बाला के अंधेरा जाएगा फिर सुख है सुख है सुख है दूजा पेजू मैं बयान कर लगा ध्यान सुनना रात ਦਨਵੇ ਸੇ ਪ੍ਰਕਿਰਤੀ ਬਦਲਦੀ ਹੈ ਇਹ ਚਾਨਣਾ ਪ੍ਰਕਿਰਤੀ ਕਰਦੀ ਹੈ ਕਿ ਇਹਦੇ ਸਾਨੂੰ ਕੋਈ ਉਦਦਮ ਉਭਰਾਲਾ ਕਰਨ ਦੀ ਲੋੜ ਨਹੀਂ ਵਿਚ ਲੋ ਮਿਹਨਤ ਕਰੀਏ ਕੋਈ ਜਬ ਤਬ ਕਰੀਏ ਸੂਰਜ ਉਦੇ ਹੋਵੇ ਹੋਵੇਗਾ ਤੁਸੀਂ ਨਾ ਵੀ ਜਬ ਤਬ ਕਰੋ ਤਾਂ ਵੀ ਹੋਵੇਗਾ ਤੁਸੀਂ ਕੁਛ ਵੀ ਨਾ ਕਰੋ ਤਾਂ ਵੀ ਦਿਨ ਹੋਵੇਗਾ ਤੁਸੀਂ ਲੱਖ ਵੀ ਰੋਕਣਾ ਚਾਹੋ ਤਾਂ ਵੀ ਰਾਤ ਆਵੇਗੀ ਆਵੇਗੀ दिन पे रात प्राकृतिक ने प्रकृति करके होले रात दिन विच बदल जांदी चांदना हो जांदा है इस चांदले ਲਈ ਸਾਨੂੰ ਕੋਈ ਉਦਮ ਉਪਰਾਲਾ ਮਿਹਨਤ ਰੱਦਦ ਕਰਨ ਦੀ ਲੋੜ ਨਹੀਂ ਕੋਈ ਵੀ ਉਪਰਾਲਾ ਕਰਨ ਦੀ ਲੋੜ ਨਹੀਂ ਕੋਈ ਵੀ ਮਿਹਨਤ ਕਰਨ ਦੀ ਲੋੜ ਨਹੀਂ ਪਰ ਗਿਆਨ ਦਾ ਦੀਪਕ ਬਾਲਣ ਲਈ ਤੇ ਕੁਝ ਕਰਨਾ ਪੈਣਾ ਆਪਣੇ ਆਪ ਨਹੀਂ ਹੋਵੇਗਾ ਆਪਣੇ ਆਪ ਹੋ ਜਾਂਦੀ ਤੇ ਹੁਣ ਤੱਕ ਹੋ ਜਾਣਾ ਸੀ ਕਈ ਜਨਮਾਂ ਤੋਂ ਹਨੇਰੇ ਦੇ ਚ ਕੋਈ ਇੱਕ ਜਨਮ ਤੋਂ ਗੁਸਤਾਖੀ ਮਾਰੋ ਅਨੰਤ ਜਨਮਾਂ ਤੋਂ ਹਨੇਰੇ ਦੇ ਚ ਅਨੰਦ ਜਨਮਾਂ ਤੋਂ ਐਸਾ ਹਨੇਰਾ ਮਸਿਆ ਹਨੇਰਾ ਕਦੀ ਦੀਵਾਲੀ ਹੋਈ ਨਹੀਂ ਹੋਈ ਨਹੀਂ ਜੇ ਪ੍ਰਕਿਰਤੀ ਨਹੀਂ ਕਰੇਗੀ ਨਹੀਂ ਕਰੇਗੀ ਅਗਰ ਉਹ ਵੀ ਪ੍ਰਕਿਰਤੀ ਕਰ ਦੇਂਦੀ ਜਿਵੇਂ ਦਿਨ ਸੁਭਾਵਿਕ ਆ ਜਾਂਦਾ ਹੈ ਕਦੀ ਧੰਨਵਾਦ ਨਹੀਂ ਨਿਕਲਦਾ ਕਦੀ ਸ਼ੁਕਰਾਨਾ ਨਹੀਂ ਨਿਕਲਦਾ ਦਿਨ ਦੀ अहमियत ਨੂੰ ਫਿਰ ਅਸੀਂ ਸਮਝਦੇ ਨਹੀਂ ਕੋਈ ਕਦਰ ਨਹੀਂ ਕਰਦੇ ਹਰ ਚੇ ਜ਼ੂਦ ਬਰਾਇਤ ਦੇਰ ਨਾ ਪਾਇਤ ਜਿਹੜੀ ਚੀਜ਼ ਛੇਤੀ ਮਿਲ ਜਾਏ ਬਿਨਾ ਮਿਹਨਤ ਦੇ ਮਿਲ ਜਾਏ ਮਨੁੱਖ ਕਦਰ ਨਹੀਂ ਕਰਦਾ ਨਹੀਂ ਕਰਦਾ ਉਹ ਦਿਵਸ ਤੇ ਆਪ ਬਲਣਾ ਪਵੇਗਾ उस दी नलाना पेगा जिन्हे चिर तक ओ दीवा अंदर दा नहीं जलता मन मंदर में दीपक बल्यो जिन्नी चिर तक नहीं बलदीप शब्द प्रगाशिया जितने चिर तक यह प्रकाश नहीं आदा उतने चिर तक यह दुख है तन रोगी भी है मन सोगी भी है दीवा बल जाए रोग सो ग बुक जरा मरा हर जने नहीं निकटाने कलगत के नहीं होंगे ये सिलसिला नहीं होना हो। हां ऐसा हो सकता है जब लू चल रही है सारेया नु लगदी हो पसंद नु भी लगे कोई बार ऐसी बीमारी फैली है हो सकता है उदी लपेट दे तन आ जाए ते जल्दी ठीक हो जाए उपरा गिरते गए ਉਸ ਰੋਗ ਨੂੰ ਉਸ ਸੋਗ ਨੂੰ ਮਨੁੱਖ ਨੇ ਸਵੈਮ ਜਾਨਮ ਨਹੀਂ ਦਿੱਤਾ ਬਾਕੀ ਰੋਗ ਬਾਕੀ ਸੋਗ ਮਨੁੱਖ ਦੇ ਖੁਦ ਦੇ ਪੈਦਾ ਕੀਤੇ ਹਨ ਕੋਈ ਚੀਜ਼ ਚਲੀ ਗਈਏ ਤਾਂ ਠੀਕ ਹੈ ਪਰ ਨਹੀਂ ਤੇ ਸੋਗ ਕਰਦਾ ਕਿਉਂ ਗਈ ਬੜਾ ਪਿਆਰਾ ਸੀ ਉਹ ਤੇ ਚਲਾ ਗਿਆ ਜਿਵੇਂ ਪਰसों ਬਿਰਧ ਵੀ ਮੇਰੇ ਅੱਗੋਂ ਰੋਣ ਲੱਗ ਪਿਆ 75 ਸਾਲ ਦਾ ਉਹਨੂੰ ਮਾਂ ਯਾਦ ਆਦ ਹਜ਼ਾਰੋ ਹਜ਼ਾਰ ਨੋ ਤੇ ਜਾਣਾ ਤੋਂ ਹਰ ਇੱਕ ਨੇ ਪਰ ਯਾਦ ਆ ਗਈ ਸੋਗ ਇਰਦਾ ਸੋਗ ਨਾਲ ਭਰ ਗਿਆ ਜੋ ਹੈ ਚਲਾ ਗਿਆ ਸੋਗ ਜੋ ਚਾਹੁੰਦੇ ਆ ਕਿਦਰੇ ਨਾ ਮਿਲੇ ਤੋ ਚਿੰਤਾ ਕਿਸੇ ਚੀਜ਼ ਜ਼ਿੰਦਗੀ ਬਤੀਤ ਹੁੰਦੀ ਹੈ ਸੰਤ ਇਸ ਤਰ੍ਹਾਂ ਨਹੀਂ ਜੀਵਦਾ ਕਿਦਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂ ਇਸ ਤੋਂ ਪਹਿਲੇ ਇੱਕ ਸੂਫੀ ਦਾ ਸ਼ੇਰ ਤੁਹਾਨੂੰ ਸੁਣਾਵਾ ਉਹ ਕਹਿੰਦਾ ਜੋ ਹਸ ਰਹਾ ਹੈ ਸੋ ਹੱਸ ਰਹਿਗਾ ਜੋ ਰੋ ਰਹਾ ਹੈ ਸੋ ਰੋ ਰਹਿਗਾ ਸਕੂਨੇ ਕਲਬ ਸੇ ਖੁਦਾ ਖੁਦਾ ਕਰ ਜੋ ਕੁਛ ਕੇ ਹੋਣਾ ਹੈ ਸੋ ਹੋ ਰਹਿਗਾ ਕਿਹੜੇ ਚਕਰਜ ਮੈਂ ਮਾਈ ਹੋ ਨ ਹਾਰ ਸੋ ਹੋਈਏ ਇਤੇ ਹੁੰਦੇ ਹੋ ਹੁੰਦੇ ਜੋ ਕੁਝ ਮਿਲੇ ਹੈ ਵਿਛੜ ਗਏ ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ ਜੋ ਸੰਜੋਗ ਬਣੇ ਨੇ ਟੁੱਟਦੇ ਨੇ ਇਹ ਤੇ ਹੁੰਦੇ ਨੇ ਇਹ ਤੇ ਹੁੰਦੇ ਮਾਈ ਹੋ ਨਾ ਹਰ ਸੋ ਹੋਈ ਉਹ ਤੇ ਹੁੰਦੇ ਜੋ ਕੁਛ ਕੇ ਹੋ ਨਾ ਅਸੋ ਹੋ ਰਹੇਗਾ ਹੁਣ ਹੋਣ ਦੇ ਪਰ ਹੋਵੇਗਾ ਤੇਰੇ ਲੋਕਣ ਨਾਲ ਵੀ ਨਹੀਂ ਰੁਕਣਾ ਹਾਂ ਤੂੰ ਮਨ ਨੂੰ ਸੋਗੀ ਕਰ ਸਕਦਾ ਕਰ ਸਕਦਾ ਤੇ ਤੇਰੀ ਮਰਜ਼ੀ ਐ ਮਿਲਣਾ ਹੈ ਕੁਣ ਨਹੀਂ ਮਿਲਣਾ ਮਰੀ ਹੋ ਨ ਹਾਰਸ ਹੋਈਏ ਅਗਰ ਤੈਨੂੰ ਮਿਲਣਾ ਹੋਵੇਗਾ ਤਾਂ ਮਿਲ ਜਾਏਗਾ ਨਹੀਂ ਮਿਲਣਾ ਹੋਵੇਗਾ ਤਾਂ ਨਹੀਂ ਮਿਲੇਗਾ ਤੇਰੀ ਪ੍ਰਾਲਬਤ ਦੇ ਬਤਾਓ ਚਿੰਤਾ ਕਿੰ ਚਿੰਤਾ ਨੂੰ ਮਨੁ ਖੁਦ ਜਨਮ ਦੇਂਦਾ ਸੋਗ ਨੂੰ ਮਨੁ ਖੁਦ ਜਨਮ ਦੇਂਦਾ ਗੁਸਤਾਖੀ ਮਾਫ ਤਾਂਨ ਦੇ ਚ ਰੋਗਾਂ ਨੂੰ ਮਨੁ ਖੁਦ ਜਨਮ ਲੈਂਦਾ